ਬਠਿੰਡਾ ਪੁਲਿਸ ਵੱਲੋਂ ਆਨਲਾਈਨ ਠੱਗੀ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਇਹ ਗਿਰੋਹ ਭੋਲੇ ਭਾਲੇ ਲੋਕਾਂ ਦੇ ਬੈਂਕ ਖਾਤਿਆਂ ਨੂੰ ਆਨਲਾਈਨ ਠੱਗੀ ਮਾਰ ਕੇ ਖਾਤਿਆਂ ਦੇ ਵਿੱਚੋਂ ਪੈਸੇ ਕਢਵਾਉਂਦਾ ਸੀ ਤੇ ਇਹਨਾਂ ਖਾਤਿਆਂ ਨੂੰ ਗੈਂਗਸਟਰਾਂ ਨੂੰ ਵੀ ਮੁਹੱਈਆ ਕਰਵਾਇਆ ਜਾਂਦਾ ਸੀ। ਇਸ ਗੱਲ ਦੀ ਜਾਣਕਾਰੀ ਉਸ ਵੇਲੇ ਮਿਲੀ ਹੈ ਜਦੋਂ ਇੱਕ ਵਿਅਕਤੀ ਬਿੱਟੂ ਰਾਜਾ, ਜੋ ਕਿ ਬੋਲਣ ਤੇ ਸੁਣਨ ਤੋਂ ਅਸਮਰੱਥ ਸੀ, ਉਸ ਦੇ ਭਰਾ ਗੁਰਦਿੱਤਾ ਸਿੰਘ ਸਚਦੇਵਾ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਤਾਂ ਮਾਮਲੇ ਦੀ ਪੜਤਾਲ ਕਰਨ ਤੇ ਪਤਾ ਲੱਗਿਆ ਕਿ ਗਿਰੋਹ ਦੇ ਵੱਲੋਂ ਬੈਂਗਲੌਰ ਦੇ ਵਿੱਚ ਪਹਿਲਾਂ 3 ਲੱਖ ਦੀ ਠੱਗੀ ਮਾਰੀ ਗਈ। 14 ਅਗਸਤ ਨੂੰ 8 ਲੱਖ ਰੁਪਏ ਦੀ ਆਨਲਾਈਨ ਠੱਗੀ ਮਾਰੀ ਗਈ। ਤਾਂ ਐਸਪੀਡੀ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਸਾਈਬਰ ਥਾਣੇ ਦੇ ਵਿੱਚ ਮੁਕੱਦਮੇ ਦਰਜ ਹੋਏ ਤੇ ਗਿਰੋਹ ਦੇ ਤਿੰਨ ਮੈਂਬਰ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਦੀ ਸ਼ਨਾਖਤ ਜਿਹੜੀ ਹੈ ਸੁਖਪ੍ਰੀਤ ਸਿੰਘ, ਕਿਸ਼ਨ ਕੁਮਾਰ ਤੇ ਬਠਿੰਡਾ ਬੱਸ ਸਟੈਂਡ ਤੇ ਮੋਬਾਈਲ ਦੀ ਦੁਕਾਨ ਕਰਨ ਵਾਲੇ ਨੌਜਵਾਨ ਤਨਵੇ ਦੇ ਵਜੋਂ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਗਿਰੋਹ ਵੱਲੋਂ ਭੋਲੇ ਭਾਲੇ ਲੋਕਾਂ ਦੇ ਖਾਤਿਆਂ ਨੂੰ ਆਨਲਾਈਨ ਠੱਗੀ ਤੇ ਗੈਂਗਸਟਰਾਂ ਨੂੰ ਫਿਰੌਤੀ ਮੰਗਣ ਦੀ ਰਕਮ ਦੇ ਲਈ ਇਸਤੇਮਾਲ ਕੀਤਾ ਜਾਂਦਾ ਸੀ। ਤਿੰਨ ਮੈਂਬਰ ਗ੍ਰਿਫਤਾਰ ਹੋ ਚੁੱਕੇ ਨੇ ਤੇ ਹੁਣ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ ਕਿ ਆਖਰ ਕਿਹੜੇ-ਕਿਹੜੇ ਗੈਂਗਸਟਰਾਂ ਦੇ ਨਾਲ ਇਹਨਾਂ ਦੇ ਸਬੰਧ ਨੇ।
ਸਰ, ਇੱਕ ਸਾਈਬਰ ਫਰਾਡ ਦਾ ਮਾਮਲਾ ਦਰਜ ਕੀਤਾ ਗਿਆ ਹੈ। ਕੌਣ ਹੈ ਕੰਪਲੇਨੈਂਟ ਹੈ, ਕੀ ਕਾਰਵਾਈ ਉਹਦੇ ਵਿੱਚ ਕੀਤੀ?
ਪਰਸੋਂ ਸਾਨੂੰ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਗੁਰਦਿੱਤਾ ਸਿੰਘ ਸਚਦੇਵਾ, ਜਿਹੜਾ ਕਿ ਇੱਥੋਂ ਬਠਿੰਡੇ ਦਾ ਹੀ ਰਹਿਣ ਵਾਲਾ, ਉਹਨੇ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੇ ਭਰਾ ਜਿਹੜਾ ਕਿ ਜਿਹਦਾ ਨਾਮ ਹੈ ਬਿੱਟੂ ਰਾਜਾ, ਜਿਹੜਾ ਕਿ ਚੰਗੀ ਤਰ੍ਹਾਂ ਬੋਲ ਜਾਂ ਸੁਣ ਨਹੀਂ ਸਕਦਾ, ਜਿਹੜਾ ਕਿ 40% ਅਪਾਹਿਜ ਹੈ, ਉਹਦੇ ਅਕਾਊਂਟ ਦੇ ਵਿੱਚ ਤਕਰੀਬਨ 3 ਲੱਖ ਰੁਪਏ ਆਏ ਸੀ ਅਤੇ ਜਿਹੜੇ ਕਿ ਇੱਕ ਉਹਦੇ ਜਾਣਕਾਰ ਜਿਹੜੇ ਉਹਦੀ ਉਹ ਚਾਹ ਦੀ ਰੇਹੜੀ ਲਗਾਉਂਦਾ ਉੱਥੇ ਗੋਨਿਆਣੇ ਬੱਸ ਸਟੈਂਡ ਤੇ, ਤੇ ਉੱਥੇ ਉਹਦੀ ਚਾਹ ਦੀ ਦੁਕਾਨ ਤੇ ਜਿਹੜੇ ਕੁਝ ਵਿਅਕਤੀ ਉਹਦੇ ਨਾਲ ਆਉਂਦੇ ਸੀ, ਉਹਨੇ ਝਾਂਸਾ ਦੇ ਕੇ ਉਹਦੇ ਖਾਤੇ ਦੇ ਵਿੱਚ 30,000 ਦੀ ਜਗ੍ਹਾ 3 ਲੱਖ ਰੁਪਏ ਮੰਗਵਾ ਲਏ ਅਤੇ ਉਹ ਮੰਗਵਾਉਣ ਤੋਂ ਬਾਅਦ ਉਹਨਾਂ ਨੇ ਆਪ ਹੀ ATM ਰਾਹੀਂ ਅਤੇ UPI ਅੱਗੇ ਹੋਰ ਟ੍ਰਾਂਜੈਕਸ਼ਨਸ ਰਾਹੀਂ ਉਹ ਪੈਸੇ ਉਹ ਕਢਵਾ ਲਏ। ਤੇ ਬਾਅਦ ਵਿੱਚ ਉਸ ਨੂੰ ਇਹ ਜਦੋਂ ਬੈਂਗਲੌਰ ਪੁਲਿਸ ਤੋਂ ਇੱਕ ਨੋਟਿਸ ਆਇਆ, ਜਿਸ ਵਿੱਚ ਦੱਸਿਆ ਗਿਆ ਕਿ ਇਹ ਫਰਾਡ ਦਾ ਰਕਮ ਸੀਗੀ, ਕਿਸੇ ਬੈਂਗਲੌਰ ਦੇ ਵਿੱਚ ਵਿਅਕਤੀ ਨਾਲ ਕਿਸੇ ਤਰ੍ਹਾਂ ਦਾ ਫਰਾਡ ਹੋਇਆ ਸੀ ਤੇ ਇਹ ਰਕਮ ਉਸ ਨਾਲ ਸੰਬੰਧਿਤ ਹੈ, ਤੇ ਜਿਸ ਉਪਰੰਤ ਇਹ ਉਸ ਦਾ ਖਾਤਾ ਜਿਹੜਾ ਬਾਅਦ ਚੋਂ ਫਰੀਜ਼ ਕਰ ਦਿੱਤਾ ਗਿਆ। ਤੇ ਇਸ ਸੰਬੰਧੀ ਉਹ ਦਰਖਾਸਤ ਲੈ ਕੇ ਆਇਆ ਸੀ, ਜਿਸ ਦੇ ਉੱਤੇ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ ਨੇ ਜਿਹੜੇ ਉਸ ਦੇ ਨਾਲ ਜਿਹੜੇ ਦੋਸ਼ੀ ਸੀਗੇ, ਜਿਹੜੇ ਤਿੰਨ ਵਿਅਕਤੀਆਂ ਨੂੰ ਕੱਲ੍ਹ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 21 ਸਾਈਬਰ ਥਾਣਾ ਵਿਖੇ ਦਰਜ ਕੀਤਾ ਗਿਆ।
ਉਹਦੇ ਕੋਲ ਰਿਕਵਰੀ ਹੋਈ ਉਹਨਾਂ ਕੋਲ?
ਨਹੀਂ ਜੀ, ਜਿਹੜੇ ਵੀ 3 ਲੱਖ ਰੁਪਏ ਦੀ ਰਕਮ ਸੀਗੀ, ਉਹ ਇੱਕ ਫਰਾਡ ਦੀ ਰਕਮ ਸੀਗੀ, ਉਹ ਇਲੈਕਟ੍ਰੋਨਿਕਲੀ ਉਹਦੇ ਖਾਤੇ ਦੇ ਵਿੱਚ ਆਈ ਸੀਗੀ ਤੇ ਇਹ ਰਕਮ ਉਹਨਾਂ ਵੱਲੋਂ ਕਢਵਾ ਲਈ ਗਈ ਹੈ। ਰਿਕਵਰੀ ਅੱਗੇ ਹਜੇ ਫਿਲਹਾਲ ਨਹੀਂ ਹੋਈ ਹੈ, ਕਿਉਂਕਿ ਅੱਗੇ ਇਹਨਾਂ ਨੇ ਅੱਗੇ ਅੱਗੇ ਦੀ ਅੱਗੇ ਟ੍ਰਾਂਸਫਰ ਕਰ ਦਿੱਤੇ ਨੇ। ਤੇ ਜਿਹੜੇ ਤਿੰਨ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਦਾ ਨਾਮ ਹੈ ਸੁਖਪ੍ਰੀਤ ਸਿੰਘ, ਕ੍ਰਿਸ਼ਨ ਸਿੰਘ ਤੇ ਇੱਕ ਤਨਮਏ, ਜਿਹੜਾ ਕਿ ਮੋਬਾਈਲਾਂ ਦੀ ਦੁਕਾਨ ਕਰਦਾ ਹੈ ਇੱਥੇ ਬਠਿੰਡਾ ਬੱਸ ਸਟੈਂਡ ਦੇ ਉੱਤੇ ਹੀ। ਅਤੇ ਇਹਨਾਂ ਦਾ ਕੰਮ ਹੀ ਜਿਹੜਾ ਮੋਡਸ ਆਪਰੈਂਡੀ ਇਹ ਹੈ ਕਿ ਇਹ ਅੱਗੇ ਜਿਹੜੇ ਸਕੈਮਸਟਰ ਨੇ, ਉਹਨਾਂ ਨੂੰ ਇਹ ਖਾਤੇ ਮੁਹੱਈਆ ਕਰਵਾਉਂਦੇ ਨੇ। ਜਿਹੜੇ ਵੀ ਕੋਈ ਅਣਜਾਣ ਲੋਕੀ ਨੇ ਜਾਂ ਭੋਲੇ ਲੋਕੀ ਜਿਨ੍ਹਾਂ ਨੂੰ ਟੈਕਨੋਲੋਜੀ ਬਾਰੇ ਇੰਨਾ ਨਹੀਂ ਪਤਾ, ਇਹ ਉਹਨਾਂ ਦੇ ਖਾਤੇ ਤਿਆਰ ਕਰਵਾ ਕੇ ਉਹਨਾਂ ਦੇ ਵਿੱਚ ਸਕੈਮ ਦੀਆਂ ਰਕਮਾਂ ਮੰਗਵਾਉਂਦੇ ਨੇ। ਤੇ ਅਸੀਂ ਇਹਨਾਂ ਨੂੰ ਹਜੇ ਗ੍ਰਿਫਤਾਰ ਕੀਤਾ, ਇਹਨਾਂ ਦੀ ਪੁੱਛਗਿੱਛ ਕਰਾਂਗੇ ਰਿਮਾਂਡ ਲੈ ਕੇ ਅਤੇ ਅੱਗੇ ਇਹ ਵੀ ਪਤਾ ਕਰਾਂਗੇ ਕਿ ਕਿਹੜੇ ਸਕੈਮਸਟਰ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਜਿਹੜੇ ਇਹਨਾਂ ਤੋਂ ਅੱਗੇ ਕਿਹੜੇ ਕਿਹੜੇ ਹੋਰ ਵਿਅਕਤੀ ਨੇ ਜਿਹੜੇ ਇਹਨਾਂ ਤੋਂ ਖਾਤੇ ਜਿਨ੍ਹਾਂ ਨੂੰ ਇਹ ਖਾਤੇ ਮੁਹੱਈਆ ਕਰਵਾਉਂਦੇ ਨੇ।
ਇਹ ਪਤਾ ਲੱਗਿਆ ਮੁੱਢਲੀ ਪੁੱਛ ਪੜਤਾਲ 'ਚ ਵੀ ਇਹਨਾਂ ਨੇ ਕਿੰਨੇ ਕੁ ਵਿਅਕਤੀਆਂ ਨਾਲ ਹੋਰ ਕੀਤਾ?
ਹਾਂਜੀ, ਮੁੱਢਲੀ ਪੁੱਛਗਿੱਛ ਵਿੱਚ ਤਿੰਨ ਇਹੋ ਜਿਹੇ ਨਾਮ ਆਏ ਨੇ ਕਿ ਉਸ ਦਿਨ ਤਕਰੀਬਨ 8.5 ਲੱਖ ਰੁਪਏ, 14 ਅਗਸਤ ਨੂੰ ਤਕਰੀਬਨ 8.5 ਲੱਖ ਰੁਪਏ ਇਹਨਾਂ ਤਿੰਨਾਂ ਵਿਅਕਤੀਆਂ ਵੱਲੋਂ ਇਹ ਅਲੱਗ-ਅਲੱਗ ਖਾਤਿਆਂ ਦੇ ਵਿੱਚ ਮੰਗਵਾਏ ਗਏ ਸੀਗੇ, ਜਿਨ੍ਹਾਂ ਵਿੱਚੋਂ 3 ਲੱਖ ਰੁਪਏ ਦੀ ਰਕਮ ਹੈ ਜਿਹੜੀ ਉਹ ਬਿੱਟੂ ਰਾਜਾ ਦੇ ਖਾਤੇ ਦੇ ਵਿੱਚ ਮੰਗਵਾਈ ਗਈ ਹੈ।
ਤੇ ਮੰਗਵਾਉਂਦੇ ਕਿਹਨਾਂ ਦੇ ਖਾਤੇ 'ਚ ਸੀ? ਜਿਵੇਂ ਤੁਸੀਂ ਕਿਹਾ ਵੀ ਉਸ ਵਿਅਕਤੀ ਕੋਲੇ ਜਿਹਦੇ ਕੋਲ ਰੇਹੜੀ ਵਾਲੇ ਕੋਲੇ ਲਾਏ, ਉਸ ਤਰ੍ਹਾਂ ਦੇ ਮਤਲਬ ਲੋਕਾਂ ਨੇ ਕਿਵੇਂ ਜਾਣ ਪਹਿਚਾਣ ਕਰਦੇ ਸੀ ਇਹ?
ਇਹ ਜੀ ਉਹੀ ਉਹਦੀ ਰੇਹੜੀ ਦੇ ਉੱਤੇ ਆਉਂਦੇ ਸੀਗੇ, ਉਹਦੇ ਨਾਲ ਕਾਫੀ ਟਾਈਮ ਤੋਂ ਉਹਦੇ ਗ੍ਰਾਹਕ ਸੀਗੇ ਤੇ ਇਹਦੇ ਚੱਲਦੇ ਹੀ ਕਾਫੀ ਜਾਣ ਪਛਾਣ ਹੋ ਗਈ ਸੀਗੀ, ਕਿਉਂਕਿ ਉਹ ਠੀਕ ਤਰ੍ਹਾਂ ਬੋਲ ਸੁਣ ਨਹੀਂ ਸਕਦਾ ਸੀ। ਹੌਲੀ ਹੌਲੀ ਇਹ ਉਹਦੇ ਨਾਲ ਕਮਿਊਨੀਕੇਟ ਕਰਨ ਲੱਗ ਗਏ।